ਅੱਜ ਪਾਸਟਰ ਜੀ ਜਿਹੜੀ ਤੁਹਾਡੇ ਨਾਲ ਰਾਤੀ ਲੁੱਟ ਕੋਈ ਹੈ ਕੀ ਮਾਮਲਾ ਕੀ ਹੈ ਜੀ ਹਾਂਜੀ ਬ੍ਰਦਰ ਮੈਂ ਪਾਸਟਰ ਵੀ ਜਮ ਸੀ ਆ ਮੈਂ ਸ਼ਾਹਪੂਰ ਜਾਜੰਤੋਂ ਰਹਿਣ ਵਾਲਾ ਸਾਡੀ ਸਿਉਨ ਪ੍ਰੇਅਰ ਮਿਨਿਸਟਰੀ ਸਾਡੀ ਚਰਚ ਦਾ ਨਾਮ ਜਿਹੜਾ ਪਾ ਔਰ ਰਾਤੀ ਮੈਂ ਚਰਚ ਦੇ ਕੰਮ ਤੋਂ ਹੀ ਮੈਂ ਮਜੀਠੇ ਤੋਂ ਵਾਪਸ ਆ ਰਿਹਾ ਸੀ ਲੋ ਤੇ ਜਦੋਂ ਵਾਪਸ ਆ ਰਿਹਾ ਕੋਈ 9:00 9:00 ਵਜੇ ਦਾ ਟਾਈਮ ਹੋਏਗਾ ਜਿਹੜਾ ਕਾਲੇ ਫਗਾਨੇ ਸਕੂਲ ਹੈ ਸਰਕਾਰੀ ਆਜ਼ਮਪੁਰ ਦੇ ਲਾਗੇ ਉੱਥੇ ਮੋੜ ਤੇ ਜਦੋਂ ਬਾਈਕ ਮੈਂ ਸਲੋ ਕੀਤੀ ਹੈ ਤੇ ਪਿੱਛੋਂ 4-5 ਜਾਣੇ ਮੁੰਡੇ ਆਏ ਮੋਟਰਸਾਈਕਲ ਤੇ ਦਾਤਰ ਵਗੈਰਾ ਸੀ ਉਹਨਾਂ ਨੂੰ ਤੇ ਉਹਨਾਂ ਨੇ ਪਿਛੋਂ ਆਣ ਕੇ ਦਾਤਰ ਮਾਰਿਆ ਮੇਰੇ ਸਿਰ ਤੇ ਪਿੱਛੇ ਦਾਤਰ ਮਾਰੇ ਆ ਤੇ ਉਹਦੇ ਬਾਅਦ ਉਹ ਮੋਟਰਸਾਈਕਲ ਮੇਰੇ ਕੋਲ ਜਿਹੜਾ ਉਹ ਖੋ ਕੇ ਲੈ ਗਏ ਆ ਤੇ ਮੈਨੂੰ ਜਾਂਦਾ ਜਾਂਦਾ ਮੈਨੂੰ ਲੱਗਿਆ ਉਹ ਪਿੱਛੇ ਤੱਕ ਭੱਜੇ ਨੇ ਮੇਰੇ ਉੱਥੋਂ ਮੈਂ ਈ ਲਊ ਰਖਾਣ ਭੱਜਿਆ ਮੈਂ ਅੱਗੇ ਅੱਗੇ ਉਹਨਾਂ ਤੋਂ ਬਚ ਕੇ ਤੇ ਮੈਨੂੰ ਕਹਿੰਦੇ ਤਿੰਨ ਦਿਨ ਬਾਅਦ ਕੋਈ ਨਹੀਂ ਤੇਰਾ ਮੋਟਰਸਾਈਕਲ ਆਜੂਗਾ ਹੁਣ ਤੋ ਬਜਾ ਥੋਨੇ ਤੇ ਹੀ ਗੋਲੀ ਮਾਰ ਦੇਣੀ ਤੇ ਮੈਂ ਆਪਣਾ ਫੋਨ ਜਿਹੜਾ ਉੱਥੇ ਮੈਂ ਕੱਢ ਕੇ ਛੁੱਟ ਦਿੱਤਾ ਹੈਗਾ ਤੇ ਫਿਰ ਉੱਥੇ ਵਾਪਸ ਮੈਂ ਉੱਥੋਂ ਪਿੰਡ ਦੇ ਕੁਝ ਮੁੰਡਿਆਂ ਨੂੰ ਨਾਲ ਲੈ ਕੇ ਨੌਜਵਾਨਾਂ ਨੂੰ ਦੋ ਗਏ ਉੱਥੇ ਤੋਂ ਫੋਨਾਨੂੰ ਲੱਭਾ ਫਿਰ ਅਸੀਂ ਫੋਨ ਮੈਂ ਆਪਣੇ ਘਰ ਕੀਤਾ ਤੇ ਇਥੋਂ ਫਿਰ ਮੈਨੂੰ ਰਾਤ ਨੂੰ ਉੱਥੇ ਲੈਣ ਵਾਸਤੇ ਗਏ ਤੋਂ ਥੋੜੇ ਪਿੰਡ ਦੇ ਮੁੰਡਿਆਂ ਨੇ ਮੈਨੂੰ ਹਸਪਤਾਲ ਲੈ ਕੇ ਗਏ ਤੇ 8 ਟਾਂਕੇ ਜਿਹੜੇ ਉਹ ਲੱਗੇ ਕਾਫੀ ਜ਼ਿਆਦਾ ਸੱਟ ਜਿਹੜੀ ਗੰਭੀਰ ਲੱਗੀ ਹੋਈ ਤੇ ਜਿਹੜਾ ਮੋਟਰਸਾਈਕਲ ਕਿਹੜਾ ਮੋਟਰਸਾਈਕਲ ਸੀ ਮੋਟਰਸਾਈਕਲ ਆਪਣਾ ਲਾਲ ਰੰਗ ਦਾ ਮੋਟਰਸਾਈਕਲ ਹੀਗਾ ਅਲਸਰ N160 ਇਸ ਤੋਂ ਲਗਾ ਨਵਾਂ ਮੋਟਰਸਾਈਕਲ ਹੀ ਹਲੇ ਮਤਲਬ ਉਹਦਾ ਨੰਬਰ ਵੀ ਨਹੀਂ ਹਲੇ ਆਇਆ ਇਸ ਤੋਂ ਲਗਾ ਹੋਰ ਕਿਹੜੀ ਕੀਤੇ ਲੁੱਟ ਕੋਈ ਇਦਾਂ ਤਰ ਮੇਰਾ ਪਰਸ ਸੀਗਾ ਪਰਸ ਦੇ ਵਿੱਚ ਪੈਸੇ ਵੀ ਥੋੜੇ ਬੋਤੇ ਔਰ ਮੇਰੇ ਆਈਡੀ ਪ੍ਰੂਫ ਸੀਗੇ ਮੇਰਾ ਪਾਸਪੋਰਟ ਲਾਇਸੈਂਸ ਸੀਗਾ ਹੋਰ ਵੀ ਮੇਰੇ ਜਿਹੜੇ ਕਾਰਡ ਵਗੈਰਾ ਸੀ ਉਹਦੇ ਵਿੱਚ ਕਾਫੀ ਤੇ ਉਹ ਸਾਰਾ ਕੁਝ ਜਿਹੜਾ ਉਹ ਕੋ ਕੇ ਲੈ ਕੇ ਗਏ ਆ ਇਹਦੇ ਸਬੰਧ ਚ ਕੋਈ ਪੁਲਿਸ ਨੂੰ ਕੰਪਲੇਨਟ ਲਗ ਦਿੱਤੀ ਹੈ ਤੁਸੀਂ ਹਾਂਜੀ ਸਰ ਮੈਂ ਉੱਥੇ ਉਦੋਂ ਹੀ ਰਾਤੀ ਜਦੋਂ ਕੋਈ 9:30 ਮੈਂ ਉਥੋਂ ਕਿਉਂਕਿ ਜਦੋਂ ਮੈਂ 9:30 ਦਾ ਟਾਈਮ ਹੋਏਗਾ ਤੇ ਜਿੱਦਾਂ ਉਹਨਾਂ ਨੇ ਮਾਰਨ ਮੂਰਨ ਡਏ ਤੇ ਉਥੋਂ ਮੈਨੂੰ ਭੱਜਦੇ ਆ ਭੱਜਦੇ ਆ ਘਟੋ ਘਾਟੇ ਮਨ ਲਾ ਲੋ ਕੇ 1/2 ਘੰਟਾ ਲੱਗ ਗਿਆ ਹੋਗਾ ਤੇ 10 ਕਵਾਜੇ ਦੇ ਕਰੀਬ ਚੌਂਕੀ ਦੇ ਵਿੱਚ ਜਾ ਕੇ ਤੇ ਮੈਂ ਉੱਥੇ ਐਫ ਆਈ ਆਰ ਜਿਹੜੀ ਉਹਨਾਂ ਨੂੰ ਲਖਵਾਈਏ ਕੀ ਲੱਗਦਾ ਕ ਅੱਜ ਕੱਲ੍ਹ ਰਾਤ ਨੂੰ ਨਿਕਲਣਾ ਸੇਫ ਹੈ ਕਿ ਨਹੀਂ ਸੇਫ ਸਰ ਦੇਖੋ ਕੰਮ ਜਿਹੜੇ ਆ ਉਹ ਤੇ ਹਰ ਇੱਕ ਬੰਦੇ ਨੂੰ ਪੈਂਦਾ ਦਿਨੇ ਵੀ ਪੈ ਜਾਂਦੇ ਰਾਤ ਵੀ ਪੈ ਜਾਂਦੇ ਔਰ ਸਵਾ ਨੌ ਦਾ ਟਾਈਮ ਕੋਈ ਜ਼ਿਆਦਾ ਨਹੀਂ ਹੁੰਦਾ ਬੰਦੇ ਉਸ ਟਾਈਮ ਡਿਊਟੀਆਂ ਤੋਂ ਵੀ ਹੁੰਦੇ ਨੇ ਮੇਰੇ ਲਾਗੂ ਹੋਰ ਵੀ ਲੰਗੇ ਨੇ ਬੰਦੇ ਤੋਂ ਸੇਫ ਤੇ ਦਿਨੇ ਵੀ ਨਹੀਂ ਆਗਰ ਗੱਲ ਕੀਤੀ ਜਾਏ ਦਿਨ ਦੇ ਵਿੱਚ ਵੀ ਅੱਜ ਬੜੇ ਲੋਕਾਂ ਨੂੰ ਜਿਹੜਾ ਉਹ ਦਿਨ ਕੀ ਮਾਰ ਕੁੱਟ ਕੇ ਉਹ ਕਰਨ ਦੇ ਤੇ ਕਿਤੇ ਨਾ ਕਿਤੇ ਜਿਹੜਾ ਪ੍ਰਸ਼ਾਸਨ ਨੂੰ ਥੋੜਾ ਧਿਆਨ ਦੇਣਾ ਚਾਹੀਦਾ ਵਾ ਗਸ਼ਤ ਜ਼ਿਆਦਾ ਹੋਣੀ ਚਾਹੀਦੀ ਆ ਰਾਤ ਦੇ ਟਾਈਮ ਵੀ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਥੋੜਾ ਜਿਹਾ ਅਲਰਟ ਰਵੇ ਤੇ ਇਹ ਚੀਜ਼ਾਂ ਦੇ ਉੱਤੇ ਨੱਥ ਪਾਈ ਜਾ ਸਕਦੀ ਆ ਨਸ਼ਾ ਜਿਹੜਾ ਵਾ ਬਹੁਤ ਵਧ ਗਿਆ ਜਿਹਨ ਨਸ਼ੇ ਨੂੰ ਬਲੌਕ ਚ ਕਰ ਦਿੱਤਾ ਜਾਏ ਇਹ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਚੇਂਜ ਆ ਸਕਦਾ ਤੁਹਾਡੇ ਤੇ ਫਿਰ ਜਾਂਲੇਵਾ ਹਮਲਾ ਆ ਜੀ ਮੈਨੂੰ ਸਾਰੇ ਉਹਨਾਂ ਦੀਆਂ ਜਦੋਂ ਮੁੰਡੇ ਮੈਨੂੰ ਮਾਰ ਰਹੇ ਸੀ ਨਾ ਤੇ ਮੈਂ ਉਹਨਾਂ ਨੂੰ ਕਿਹਾ ਮੈਂ ਜੀ ਮੈਂ ਪਾਸਟਰ ਬੰਦਾ ਵਾਂ ਮੈਂ ਕੋਈ ਗਲਤ ਕੰਮ ਨਹੀਂ ਕਰਦਾ ਮੇਰੇ ਕੋਲ ਹੈ ਨਹੀਂ ਕੁਝ ਵੀ ਤੁਹਾਨੂੰ ਮੇਰੇ ਕੋਲ ਕੁਝ ਨਹੀਂ ਬਰਾਮਦ ਹੋ ਤੇ ਉਹਨਾਂ ਨੇ ਮੇਰਾ ਪਰਸ ਕੱਢ ਲਿਆ ਪਰਸ ਦੇ ਵਿੱਚ ਕੋਈ ਜ਼ਿਆਦਾ ਪੈਸੇ ਤੇ ਨਹੀਂ ਸੀਗੇ ਪਰ ਮੇਰੇ ਆਈਡੀ ਪ੍ਰੂਫ ਵਗੈਰਾ ਸਾਰਾ ਕੁਝ ਉਹਦੇ ਵਿੱਚ ਸੀਗਾ ਤੇ ਉਹਨਾਂ ਮੈਨੂੰ ਕਹਿੰਦੇ ਕਹਿੰਦੇ ਕਿ ਇੰਨਾ ਜਨੋਨਾ ਇਹ ਵਰਡ ਬੋਲਿਆ ਕਹਿੰਦੇ ਤੂੰ ਬੜਾ ਬਣਦਾ ਤੇ ਮੈਨੂੰ ਲੱਗਦਾ ਕਿ ਮਤਲਬ ਜਾਂ ਤੇ ਇਹ ਕਿਸੇ ਨੇ ਜਾਂ ਕਿਸੇ ਖੁੰਦਕਬਾਜੀ ਦੇ ਨਾਲ ਕਿਉਂਕਿ ਮੇਰੇ ਨਾਲ ਕਿਸੇ ਨਾਲ ਕੋਈ ਝਗੜਾ ਵੀ ਨਹੀਂ ਆ ਨਾ ਮੈਨੂੰ ਕਿਸੇ ਤੇ ਕੋਈ ਸ਼ੱਕ ਹੀ ਆ ਵੀ ਹਾਂਜੀ ਫਲਾਣੇ ਬੰਦੇ ਨੇ ਕੁਝ ਕੀਤਾ ਹੋਏਗਾ ਤੇ ਹੋ ਸਕਦਾ ਕਿ ਕੋਈ ਪਤਾ ਨਹੀਂ ਉਹਨਾਂ ਨੇ ਇਹ ਵਰਡ ਕਿਉਂ ਬੋਲਿਆ ਬਸ ਉਹ ਮੈਨੂੰ ਖਟਕਣ ਰਿਹਾ ਵੀ ਇਹ ਗੱਲ ਉਹਨਾਂ ਕਿਉਂ ਬੋਲੀ ਤੇ ਮੋਟਰਸਾਈਕਲ ਉਹ ਮੇਰਾ ਜਦੋਂ ਖੋ ਕੇ ਲੈ ਗਏ ਨੇ ਤੇ ਉਹਦੇ ਬਾਅਦ ਉਹਨਾਂ ਨੇ ਮੈਨੂੰ ਇਹ ਬੋਲਿਆ 3 ਦਿਨ ਬਾਅਦ ਕਹਿੰਦੇ ਤੇਰਾ ਮੋਟਰਸਾਈਕਲ ਮਿਲ ਜਾਏਗਾ ਜਿਸ ਤਰ੍ਹਾਂ ਇਲਾਕੇ ਦੇ ਵਿੱਚ ਚੋਰੀਆਂ ਦੇ ਪਰ ਆ ਰਿਹਾ ਲੁੱਟ ਖੋਹਾਂ ਦੇ ਪਰ ਆ ਰਿਹਾ ਕੀ ਆਪਾਂ ਮੰਕੀ ਕਰਦੇ ਆ ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਸਾਰ ਇੱਕੋ ਹੀ ਮੰਗਿਆ ਵੀ ਚਲੋ ਮੈਂ ਤਾਂ ਰਤ ਚਲੋ ਫਦਾਦੀ ਡਿਆਣਾ ਬਚ ਕੇ ਉੱਥੋਂ ਆ ਗਿਆ ਤੇ ਮੈਨੂੰ ਦੱਸ ਰਹੀ ਸੀ ਉੱਥੇ ਕੋਈ ਨੌਜਵਾਨ ਵੀ ਥੋੜੇ ਦਿਨ ਪਹਿਲਾਂ ਹੀ ਉੱਥੇ ਕੋਈ ਬੰਦੇ ਨੂੰ ਮਾਰ ਦਿੱਤਾ ਗਿਆ ਪੈਸੇ ਪੂਸੇ ਖੋ ਕੇ ਉਹਦੇ ਕੋ ਤੇ ਪ੍ਰਸ਼ਾਸਨ ਕੋ ਇਹ ਹੀ ਮੰਗਿਆ ਕਿ ਪ੍ਰਸ਼ਾਸਨ ਥੋੜਾ ਜਿਹੜਾ ਸਰਕਾਰ ਹੈ ਸਾਡੀ ਉਹ ਅਗਰ ਮੁਲਾਜ਼ਮ ਜਿਹੜੇ ਨੇ ਉਹਨਾਂ ਨਾਲ ਗੱਲ ਕਰੀਏ ਉਹ ਵੀ ਕਹਿ ਦਿੰਦੇ ਜੀ ਸਾਡੇ ਕੋਲ ਮੁਲਾਜ਼ਮ ਹੈ ਨਹੀਂ ਐ ਤੇ ਅਗਰ ਭਰਤੀਆਂ ਵਧਾ ਦਿੱਤੀਆਂ ਜਾਣ ਅਗਰ ਹੋਰ ਲੋਕ ਜਿਹੜੇ ਆ ਉਹ ਪੰਜਾਬ ਪੁਲਿਸ ਦੇ ਵਿੱਚ ਰੱਖੇ ਜਾਣਗੇ ਤੇ ਕੰਮ ਜਿਹੜਾ ਇਹੋ ਜੀਆਂ ਚੀਜ਼ਾਂ ਦੇ ਉੱਤੇ ਆਪੇ ਰੋਕ ਲੱਗ ਸਕਦੀ ਕਿਉਂਕਿ ਜਗ੍ਹਾ ਜਗ੍ਹਾ ਗਸ਼ਤ ਹੋਏਗੀ ਰਾਤ ਦੇ ਟਾਈਮ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਵੀ ਅਲਰਟ ਰਹੇ ਤੇ ਆਪੇ ਸਾਰਾ ਕੁਝ ਜਿਹੜਾ ਇਹਨਾਂ ਤੇ ਨਾਤਕ ਪੈ ਸਕਦੀ ਐ ਇਹ ਉਹੀ ਪੰਜਾਬ ਹੀਗਾ ਪਹਿਲਾਂ ਜਦੋਂ ਲੋਕੀ ਅੱਧੀ ਅੱਧੀ ਰਾਤ ਨੂੰ ਵੀ ਆਪਣੀ ਖੇਤਾਂ ਦੇ ਵਿੱਚ ਕੰਮ ਕਰਨ ਚੱਲ ਜਾਂਦੇ ਤੇ ਅੱਧੀ ਰਾਤ ਨੂੰ ਘਰ ਆ ਜਾਂਦੇ ਸੀ ਔਰ ਅਜੇ ਹੋਈ ਪੰਜਾਬ ਹੈ ਕਿ ਜਿੱਥੇ ਦਿਨੇ ਵੀ ਬੰਦਾ ਸੇਫ ਨਹੀਂ ਹੈਗਾ ਤੇ ਕਾਰਨ ਸਾਰਾ ਜਿਹੜਾ ਉਹ ਨਸ਼ਾ ਵਾ ਤੇ ਨਸ਼ੇ ਦੇ ਨਸ਼ਾ ਵਾ ਜਿਹੜਾ ਅਗਰ ਉਤਨੂੰ ਬਲੌਕ ਕਰ ਦਿੱਤਾ ਜਾਏਗਾ ਪ੍ਰਸ਼ਾਸਨ ਵੱਲੋਂ ਤੇ ਬੜੀਆਂ ਸਾਰੀਆਂ ਚੀਜ਼ਾਂ ਦੇ ਵਿੱਚ ਜਿਹੜਾ ਉਹ ਬਦਲਾਅ ਆ ਸਕਦਾ ਵੀਰ ਲੇਡੀ ਨੂੰ ਤਾਹਮ ਰਾਖੰਨਾ ਸਾਡੇ ਨਾਲ ਉਹ ਬਾਅਦ ਦੀ ਗੱਲ ਹੈ ਹਾਂਜੀ ਹਾਂਜੀ ਉਹ ਵੀ ਕੈਮਰਾ ਨਿਕਲੇਗਾ ਸਾਡੇ ਨਾਲ ਬਾਅਦ ਚੈੱਕ ਕਰਨਾ ਹੂੰ ਹੂੰ 9:30 ਤੋਂ ਬਾਅਦ ਚੈੱਕ ਕਰਨਾ ਪੈਣਾ ਦਾ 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 ਕਰਨਾ ਹੈ ਨੰਬਰ 93343 343 ਅਮਰ ਨਾਮ ਚੌਪੜੀ ਕਿਨੇ ਦੇਈਏ ਪੂਰੇ 933 ਚੌਪੜੀ ਦੇ ਰਾਂ ਕਾਲ ਤੋਂ ਵੀ ਰੋਣਾ ਪਤਾ ਲੱਗੇ ਅੱਗੇ ਹਨਾ ਪਰਨਾਪੁਰ ਨੂੰ ਚੜਿਆ ਤਾਂ ਪਰਨਾ ਦਾ ਕਾਲੇ ਗੰਟੇ ਜਿਆਦਾ ਚੱਲਣਗੇ ਸਿੱਟੀ ਲਾਭ ਨੂੰ ਭੇਜਣਾ ਜਾਣਾ ਹੀ ਬੋਤਲ ਦਾ ਨਹੀਂ ਤਾਂ ਇਹ ਜਾਂਦੇ ਮੈਨੂੰ ਸੱਚਾਈ ਬਾਲ ਦੱਸੋ pediouns <laughs> pei